ਵੀਰੋ, ਮਾਰਚ ਮਹੀਨੇ ਦੇ ਵਿੱਚ ਆਪਾਂ ਵੀਡੀਓ ਪਾਈਆਂ ਸੀ ਵੀ ਤੁਸੀਂ ਹੁਣ ਅਪ੍ਰੈਲ ਮਈ ਦੇ ਵਿੱਚ ਵੀ Jhona ਲਾ ਕੇ ਉਹਨੂੰ ਸਮੇਂ ਤੋਂ ਪਹਿਲਾਂ ਪਕਾ ਸਕਦੇ ਹੋ। ਤਾਂ ਇਹ ਉਹੀ Jhona ਜੀ, ਪੂਸਾ ਬਾਸਮਤੀ ਉੱਨੀ ਪਚਾਸੀ। ਅੱਜ ਤੁਸੀਂ ਦੇਖ ਸਕਦੇ ਹੋ ਸਾਰਾ ਖੇਤ ਢੱਕ ਚੁੱਕਿਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਆਸੀ ਕਲਾਂ ਜੀ।
ਆਸੀ ਕਲਾਂ, ਲੁਧਿਆਣੇ ਦੇ ਵਿੱਚ ਪੈ ਜਾਂਦਾ।
ਹਾਂ,
ਤੇ ਕਿੱਥੋਂ ਲਿਆ ਸੀ ਜੀ ਬੀਜ ਇਹ?
ਇਹਨਾਂ ਤੋਂ ਲਿਆ ਸੀਗਾ ਜੀ।
ਇਹਨਾਂ ਤੋਂ ਲਿਆ ਸੀ ਬੀਜ, ਗਰਗ ਸੀਡ ਕਾਰਪੋਰੇਸ਼ਨ ਲੁਧਿਆਣਾ ਤੋਂ। ਤੇ ਕਿੰਨੋ ਕਦੋਂ ਲਾਈ ਸੀ ਜੀ ਇਹ?
ਇਹ ਪੰਜ ਅਪ੍ਰੈਲ ਨੂੰ ਜੀ।
ਪੰਜ ਅਪ੍ਰੈਲ ਦੀ ਬਿਜਾਈ ਆ। ਤੇ ਹੁਣ ਕਿੰਨਾ ਕੁ ਦਿਨ ਲੱਗਦਾ ਜੀ?
ਬਸ ਦਸ ਪੰਦਰਾਂ ਕੁ ਦਿਨ ਲਾਊ ਜੀ।
ਪੰਦਰਾਂ ਦਿਨ ਲਊਗੀ।
ਹਾਂਜੀ,
ਹਾਂਜੀ, ਇੱਕ ਸੌ ਦਸ ਦਿਨਾਂ ਦੀ ਹੋ ਗਈ ਜੀ ਅੱਜ। ਤੇ ਕਿੰਨੇ ਰੇਹ ਪਾਤੇ ਹੁਣ ਤੱਕ?
ਤਿੰਨ ਰੇਹ ਪਾਇਆ ਜੀ।
ਤੇ ਸਪਰੇਹਾਂ?
ਸਪਰੇਆਂ ਜੀ ਦੋ ਕਰਤੀਆਂ ਜੀ।
ਤੇ ਹੁਣ ਤੱਕ ਕਿਵੇਂ ਰਿਹਾ ਜੀ ਤਜਰਬਾ, ਬਿਮਾਰੀ ਵਗੈਰਾ?
ਵਧੀਆ ਵਧੀਆ ਰਿਹਾ ਜੀ, ਦੇਖ ਲਓ ਤੁਹਾਡੇ ਸਾਹਮਣੇ, ਕੋਈ ਬਿਮਾਰੀ ਨਹੀਂ।
ਹੂੰ। ਤੇ ਗਰਗ ਸਾਹਿਬ, ਕਿਵੇਂ ਦੇਖਦੇ ਹੋ ਜੀ ਵੈਰਾਈਟੀ ਨੂੰ ਵੀ ਅੱਜ?
ਬਹੁਤ ਵਧੀਆ ਵੈਰਾਈਟੀ ਹੈ ਜੀ, ਸਾਰਾ ਨਿਸਰਿਆ ਹੋਇਆ, ਐਨ ਦਾਣਾ ਪੂਰਾ ਵਧੀਆ ਬਣਨ ਲੱਗ ਰਿਹਾ।
ਹੂੰ। ਦਾਣਾ ਬਣਨ ਲੱਗ ਰਿਹਾ ਵੀ ਵੀਹ ਕੁ ਦਿਨਾਂ ਦੇ ਵਿੱਚ ਪੱਕ ਜੂਗੀ।
ਹਾਂ, Jhona ਨਾ ਡਿੱਗਿਆ, ਇੱਕ ਵੀ ਬੂਟਾ ਡਿੱਗਣ ਦਾ ਕੋਈ ਮਤਲਬ ਨਹੀਂ ਤੇ ਕੱਦ ਪੂਰਾ ਐਨ ਸਹੀ ਵਧੀਆ ਕੱਦ ਹੈ।
ਹੂੰ।
ਇਹ ਡਿੱਗਣ ਦਾ ਤਾਂ ਮਤਲਬ ਹੀ ਨਹੀਂ ਹੋ ਸਕਦਾ ਇਹਦਾ।
ਵੀ ਕੱਦ ਨਹੀਂ, ਆਪਾਂ ਫਰੂਟ ਦੇਖ ਸਕਦੇ ਉੱਤੇ ਫਰੂਟ।
ਹਾਂ, ਫਰੂਟ ਫਲ ਬਹੁਤ ਹੈ ਇਹਦੇ ਉੱਤੇ, ਫਲ ਬਹੁਤ ਹੈ, ਝਾੜ ਪੂਰਾ ਵਧੀਆ ਨਿਕਲੂਗਾ।
ਹੂੰ।
ਅਜੇ ਲੱਗਣਗੇ ਇਹਨੂੰ ਦਸ ਦਿਨ ਝੜਨ ਨੂੰ ਤੇ ਪੂਰਾ ਵਧੀਆ ਦਾਣਾ ਲੱਗ ਰਿਹਾ ਬਣਨ।
ਵੀ ਥੋੜੇ ਸਮੇਂ ਦੇ ਵਿੱਚ ਪੱਕ ਕੇ ਤਿਆਰ,
ਥੋੜੇ ਸਮੇਂ 'ਚ ਪੱਕਣ ਵਾਲਾ Jhona ਇਹ।
ਥੋੜੇ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋਊਗੀ। ਕੱਖ ਤੁਸੀਂ ਇਹਦੇ ਵਿੱਚ ਤੁਸੀਂ ਇੱਕ ਵੀ ਨਦੀਨ, ਸਿੱਧੀ ਬਿਜਾਈ ਹੈ ਜੀ ਇਹ?
ਪੂਸਾ ਬਾਸਮਤੀ ਉੱਨੀ ਪਚਾਸੀ।
ਹਾਂ, ਸਿੱਧੀ ਬਿਜਾਈ ਹੈ ਜੀ।
ਸਿੱਧੀ ਬਿਜਾਈ ਹੈ, ਇੱਕ ਵੀ ਨਦੀਨ ਨਹੀਂ ਹੈਗਾ ਇਹਦੇ ਵਿੱਚ। ਚਾਰੇ ਪਾਸੇ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਵੀ ਜਦੋਂ ਲਾਈ ਸੀ ਪ੍ਰਸ਼ੂਟ ਦੀ ਸਪਰੇਅ ਨੇ ਕਿਵੇਂ ਕੰਮ ਕੀਤਾ ਜੀ?
ਬਹੁਤ ਵਧੀਆ ਕਰਿਆ ਜੀ।
ਵੀ
ਦੂਜਾ ਕੋਈ ਚੌਲ ਨਹੀਂ ਹਰਾ ਹੋਇਆ।
ਇਹ ਅਪ੍ਰੈਲ ਦੇ ਪਹਿਲੇ ਹਫਤੇ ਵਿੱਚ ਬਿਜਾਈ ਕਰਤੀ ਸੀਗੀ, ਸਿੱਧੀ ਬਿਜਾਈ, ਸਿੱਧੀ ਬਿਜਾਈ ਅਪ੍ਰੈਲ ਦੇ ਪਹਿਲੇ ਹਫਤੇ ਕਰਤੀ ਸੀਗੀ।
ਹੂੰ। ਹਾਂਜੀ। ਤੇ ਪਹਿਲੇ ਹਫਤੇ ਲਾ ਕੇ ਤੁਸੀਂ ਦੇਖ ਸਕਦੇ ਹੋ ਅੱਜ ਨਿਸਰਿਆ ਆ ਤੇ ਪੰਦਰਾਂ ਵੀਹ ਦਿਨਾਂ ਨੂੰ ਵੱਢਿਆ ਜਾਣਾ। ਹੁਣ ਆਪਾਂ ਝੋਨੇ ਲਾਵਾਂਗੇ ਛੱਬੀ ਵਗੈਰਾ ਵੀ ਇਹਦੇ ਵਿੱਚ, ਮੈਂ ਕਹਿਣਾ ਚਾਹੇ ਦੁਬਾਰੇ ਲਾ ਲਈਏ।
ਚਾਹੇ ਮੂੰਗੀ ਲਾ ਲਓ, ਚਾਹੇ ਮੱਕੀ ਲਾ ਲਓ, ਚਾਹੇ ਬਾਸਮਤੀ ਲਾ ਲਓ, ਕੁਛ ਵੀ ਲਾ ਲਓ,
ਮੂੰਗੀ ਲਾ ਲਓ, ਹਾਂ ਜੀ।
ਹਾਂ, ਕੁਛ ਵੀ ਇਹਦੇ ਵਿੱਚ ਕੋਈ ਵੀ
ਸਬਜ਼ੀਆਂ ਲਾ ਲਓ, ਮੂਲੀ ਲਾ ਲਓ, ਗੋਭੀ ਲਾ ਲਓ, ਮਟਰ ਲਾ ਲਓ, ਕੁਛ ਵੀ ਲਾ ਲਓ।
ਵੀ ਅੱਜ ਦੀ ਡੇਟ 'ਚ ਇਹ ਕਾਮਯਾਬ ਹੈ, ਪੂਰਾ ਖੇਤ ਤਿਆਰ ਹੈ ਸਿੱਧੀ ਬਿਜਾਈ ਵਾਲਾ ਉੱਨੀ ਪਚਾਸੀ ਦਾ। ਤੇ ਵਧੀਆ ਰਿਹਾ ਜੀ ਤਜਰਬਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਹੈ, ਇਹਦੇ ਵਿੱਚ ਕੋਈ ਬਿਮਾਰੀ ਨਹੀਂ ਆਈ, ਕੁਛ ਹੋਰ ਨਹੀਂ।
ਕੁਛ ਨਹੀਂ ਹੈਗਾ ਜੀ, ਦੇਖ ਲਓ।
ਉੱਨੀ ਪਚਾਸੀ ਇੱਕ ਸੌ ਦਸ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਆ। ਤੇ ਸਰੋਂ ਵਾਲਾ ਵਾਹਣ 'ਚ ਸੀ ਇਹ, ਸਰੋਂ ਵਾਲੇ ਵੱਢ ਦੇ ਵਿੱਚ ਲਾਈ ਹੋਈ ਆ। ਕਣਕ ਵਾਲੇ ਦੇ ਵਿੱਚ ਵੀ ਲੱਗ ਜਾਂਦੀ ਹੈ, ਚੌਦਾਂ ਪੰਦਰਾਂ ਅਪ੍ਰੈਲ ਤੱਕ ਕਣਕਾਂ ਵੱਢੀਆਂ ਜਾਂਦੀਆਂ ਨੇ। ਤੇ ਅੱਜ ਤੁਸੀਂ ਵੈਰਾਈਟੀ ਦੀ ਕੰਡੀਸ਼ਨ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।